ਹਾਂ, ਕਿੱਦਾਂ ਬੈਠੀ ਆ? ਸੁਖਨਾ ਦੇ ਭਰਾ ਦਾ ਵਿਆਹ, ਤੂੰ ਉਦਾਸ ਹੋ ਕੇ ਬੈਠੀ ਆ, ਕੀ ਹੋਇਆ? ਜਾ ਕੇ ਤਾਂ ਜਾ ਘੁੰਮ ਫਿਰ ਆ, ਵਿਆਹ ਨੂੰ ਜਾ ਕੇ ਮਹੀਨਾ ਰਹਿ ਗਿਆ ਤੇ ਪਤਾ ਲੱਗੇ ਭੈਣ ਆਈ ਆ।
ਨਹੀਂ, ਵਿਆਹ ਤੇ ਕਿਤੇ ਐਵੇਂ ਹੀ ਜਾਇਆ ਜਾਂਦਾ ਆ?
ਤੇ ਹੋਰ ਵਿਆਹ ਤੇ ਕਿੱਦਾਂ ਜਾ ਹੁੰਦਾ, ਦੱਸੀ ਮੈਨੂੰ। ਆ ਪੰਤਾਲੀ ਮਿੰਟਾਂ ਦਾ ਰਾਹ ਤੇਰਾ, ਜਿੱਦਾਂ ਮਰਜੀ ਜਾ।
ਨਹੀਂ ਤੇ ਵਿਆਹ ਜਾਣ ਲਈ ਪੈਸੇ ਲੱਤੇ ਕੁਛ ਨਹੀਂ ਲੋੜ ਪੈਂਦੀ ਹੈਗੀ ਹੈ? ਘੱਟੋ ਘੱਟ ਵੀ ਚਾਲੀ ਪੰਜਾਹ ਹਜ਼ਾਰ ਰੁਪਏ ਚਾਹੀਦਾ ਮੈਨੂੰ ਆਪਣੇ ਭਰਾ ਦੇ ਵਿਆਹ ਲਈ।
ਚਾਲੀ ਪੰਜਾਹ ਹਜ਼ਾਰ? ਓਏ ਉਹਦਾ ਵਿਆਹ ਹੈ ਕਿ ਤੇਰਾ ਵਿਆਹ ਆ? ਚਾਲੀ ਪੰਜਾਹ ਹਜ਼ਾਰ ਕਦਾ ਇਹ ਤੈਨੂੰ ਦੱਸੀ? ਜਿਹੜਾ ਇੱਕ ਦੋ ਹਜ਼ਾਰ ਦੋ ਹਜ਼ਾਰ ਦੇ ਸੂਟ ਲੈ ਕੇ ਤਾਂ ਵਿਆਹ ਦੇਖਿਆ ਜਾਂਦਾ, ਉਹ ਤੇ ਕਿ ਚਾਲੀ ਪੰਜਾਹ ਹਜ਼ਾਰ ਰੁਪਏ, ਕਮਾਲ ਹੋ ਗਈ ਤੇਰੇ ਵਾਲੀ, ਦੱਸ।
ਨਾ ਕਿਉਂ? ਮੇਰੇ ਭਰਾ ਦਾ ਵਿਆਹ ਹੈ, ਸੁੱਖ ਨਾਲ ਛੋਟਾ ਭਰਾ ਮੇਰਾ, ਮੈਂ ਲੈਣ ਦੇਣ ਨਾ ਕਰੂੰਗੀ ਹੈ? ਤੇ ਚਾਰ ਫੰਕਸ਼ਨ ਹੈ, ਚਾਰ ਫੰਕਸ਼ਨ ਚ ਨਵੇਂ ਕੱਪੜੇ, ਨਵੀਆਂ ਜੁੱਤੀਆਂ, ਨਿਆਣਿਆਂ ਦੇ ਕੱਪੜੇ ਹੈ, ਤੇ ਹਾਂ ਸਭ ਮੇਰਾ ਮੇਕਅਪ ਦਾ ਸਮਾਨ ਉਹ ਵੀ ਲੈਣ ਵਾਲਾ ਦਸ ਹਜ਼ਾਰ ਦਾ, ਤੇ ਉਹੀ ਆਣਾ ਆ।
ਐਡਾ ਕਿਹੜਾ ਤੂੰ ਮੇਕਅਪ ਕਰਨਾ, ਦੱਸ? ਮੇਕਅਪ ਦਾ ਸਮਾਨ ਦਸ ਹਜ਼ਾਰ ਦਾ, ਕੋਈ ਪੰਜ ਸੌ ਦਾ ਸਮਾਨ ਲੈ ਕੇ ਤਾਂ ਤੁਹਾਡੇ ਮੇਕਅਪ ਨਹੀਂ ਸੂਟ ਹੁੰਦੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਹਾਲੇ ਪਿਛਲੇ ਮਹੀਨੇ ਤੂੰ ਦੋ ਹਜ਼ਾਰ ਦਾ ਤਿੰਨ ਹਜ਼ਾਰ ਦਾ ਲਿਆ ਸੀਗਾ, ਐਡਾ ਕਿਹੜਾ ਮੇਕਅਪ ਦਾ ਸਮਾਨ ਆ? ਨਾਲੇ ਕੱਪੜੇ ਹੀ ਆ ਲਿਆ ਕੱਪੜੇ।
ਦੋ ਤਿੰਨ ਹਜ਼ਾਰ ਚ ਤਾਂ ਬਸ ਉਹ ਕੱਜਲ ਤੇ ਇੱਕ ਲਿਪਸਟਿਕ ਹੀ ਆਈ ਸੀਗੀ ਹੈ। ਹੁਣ ਮੇਰੇ ਕੋਲ ਬਿਊਟੀ ਬਲੈਂਡਰ ਹੈ ਨਹੀਂਗਾ ਤੇ ਮੇਰਾ ਬ੍ਰਸ਼ ਨਹੀਂ ਹੈਗੇ, ਮੇਕਅਪ ਬ੍ਰਸ਼।
ਕਿਹੜਾ ਗ੍ਰਾਈਂਡਰ ਤੇ ਤੋਂ ਹੈ ਨਿਗਾ ਗ੍ਰਾਈਂਡਰ ਤੇ ਕੀ ਕਹਿੰਦਾ?
ਗ੍ਰਾਈਂਡਰ ਨਹੀਂ, ਬਿਊਟੀ ਬਲੈਂਡਰ, ਬਿਊਟੀ ਬਲੈਂਡਰ।
ਪਤਾ ਨਹੀਂ ਕਿਹੜਾ ਬਲੈਂਡਰ ਗ੍ਰਾਈਂਡਰ ਆ, ਨਹੀਂ ਤਾਂ ਤੂੰ ਗ੍ਰਾਈਂਡਰ ਹੈ ਨਹੀਂ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਪਈ। ਕਿੰਨੇ ਬ੍ਰਸ਼ ਚਾਹੀਦੇ, ਕਿਹੜੇ ਬ੍ਰਸ਼ ਚਾਹੀਦੇ? ਕਦੀ ਮੱਥੇ ਦਾ ਬ੍ਰਸ਼, ਕਦੀ ਲਿਪਸ ਦਾ ਬ੍ਰਸ਼, ਕਦੀ ਠੋਡੀ ਦਾ ਬ੍ਰਸ਼, ਕਦੀ ਗੱਲਾਂ ਦਾ ਬ੍ਰਸ਼। ਇੱਕ ਤੁਹਾਡੇ ਬ੍ਰਸ਼ ਹੀ ਨਹੀਂ ਸੂਟ ਆਉਂਦੇ। ਇੰਨੇ ਬ੍ਰਸ਼ ਤਾਂ ਰੰਗ ਵਾਲਾ ਨਹੀਂ ਵਰਤਦਾ ਜਿੰਨੇ ਬ੍ਰਸ਼ ਤੁਸੀਂ ਵਾ, ਉਹ ਵੀ ਇੱਕ ਨਾਲ ਵਿਚਾਰਾ ਕਰ ਲੈਂਦਾ ਸਾਰਾ। ਤੁਹਾਡੇ ਤਾਂ ਬ੍ਰਸ਼ ਹੀ ਅੱਠ ਨੌ ਤਰ੍ਹਾਂ ਦੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਉਹ ਕੰਧਾਂ ਨੇ, ਸਾਡੇ ਵਰਗੇ ਸੋਹਣੇ ਬੂਥੇ ਨਹੀਂ ਹੈਗੇ। ਲ- ਲੋੜ ਪੈਂਦੀ ਹੈ ਜਨਾਨੀਆਂ ਨੂੰ। ਹਾਂ, ਤੁਹਾਨੂੰ ਕੀ ਪਤਾ?
ਉਹ ਯਾਰ ਉਹ ਇੱਕ ਕੰਧ ਨਾਲ ਸਾਰਾ ਬ੍ਰਸ਼ ਕਰ, ਸਾਰੀ ਕੰਧ ਨਿਖਾਰ ਦਿੰਦਾ ਤੇ ਤੇਰਾ ਮੂੰਹ ਨਹੀਂ ਨਿਖਰੂਗਾ ਇੱਕ ਬ੍ਰਸ਼ ਨਾਲ?
ਨਹੀਂ, ਸਾਡਾ ਨਹੀਂ ਨਿਖਰਦਾ। ਸਾਡੇ ਲਈ ਤਾਂ ਵੱਖਰੇ ਵੱਖਰੇ ਹੁੰਦੇ ਆ।
ਉਹ ਠੀਕ ਆ ਭਰਾਵਾ, ਮੈਨੂੰ ਤਾਂ ਸਮਝ ਆਉਂਦੀ ਵਿਆਹ ਆਉਣਾ ਦੇ ਆ।
ਹੁਣ ਅੱਖਾਂ ਸੈਂਸਿਟਿਵ ਹੁੰਦੀਆਂ, ਉਹਨਾਂ ਲਈ ਸੌਫਟ ਬ੍ਰਸ਼ ਹੁੰਦਾ ਹੈ, ਗੱਲਾਂ ਲਈ ਥੋੜਾ ਵੱਡਾ ਬ੍ਰਸ਼ ਹੁੰਦਾ, ਅੱਖਾਂ ਲਈ ਥੋੜਾ ਛੋਟਾ ਬ੍ਰਸ਼ ਹੁੰਦਾ, ਲਿਪਸਟਿਕ ਲਈ ਥੋੜਾ ਛੋਟਾ ਬ੍ਰਸ਼ ਹੁੰਦਾ ਆ। ਹੈ, ਤੁਹਾਨੂੰ ਕੀ ਪਤਾ ਯਾਰ ਜਨਾਨੀਆਂ ਨੂੰ ਕਿੰਨੇ ਜੱਬ ਹੁੰਦੇ ਜ਼ਿੰਦਗੀ 'ਚ।
ਉਹ ਇੰਨਾ ਕੋਈ ਤਾਂ ਮਿਸਤਰੀ ਨਹੀਂ ਭਰਤਨਾ ਛੱਡ, ਮਿਸਤਰੀ ਕੰਮ ਕਰਨ ਵਾਲਾ ਜਿੰਨੇ ਤੂੰ ਸਮਾਨ ਗਣਾਈ ਜਾਨੀ ਆ। ਮੈਨੂੰ ਤਾਂ ਇਹ ਵੀ ਵਿਆਹ ਹੋਣਾ ਤੇ ਆ ਬਾਕਸ ਇੱਥੇ ਪਿਆ ਆ, ਦਸ ਚਾਲੀ ਪੰਜਾਹ ਹਜ਼ਾਰ ਰੁਪਈਆ, ਤੇਰੀ ਤਾਂ ਹੱਦ ਹੀ ਹੋਈ ਪਈ ਆ।
ਤੁਸੀਂ ਮੈਨੂੰ ਦੇਣਾ ਕਿ ਨਹੀਂ ਦੇਣਾ?
ਉਹ ਦੇਣਾ, ਮੈਨੂੰ ਦੇਣਾ ਪੈਣਾ, ਮੇਰੀ ਜਾਨ ਸੁੱਕੀ ਪਈ ਆ। ਵਿਆਹ ਮੈਂ ਤਾਂ ਤੈਨੂੰ ਪੁੱਛ ਬੈਠਾ, ਮੈਂ ਤਾਂ ਗਲਤੀ ਕਰ ਲਈ ਤੈਨੂੰ ਵਿਆਹ ਦਾ ਪੁੱਛ ਕੇ, ਦੱਸ। ਇਹਨੂੰ ਵਧੀਆ ਬੰਦਾ ਜਾਂਦਾ ਆਰਾਮ ਨਾਲ ਸ਼ਗਨ ਦੇ ਕੇ ਮੁੜ ਆਉਂਦਾ। ਚਾਲੀ ਪੰਜਾਹ ਹਜ਼ਾਰ, ਮੈਂ ਤਾਂ ਉਹ ਸੋਚ ਪੈ ਗਈ, ਮੈਂ ਤਾਂ ਤੈਨੂੰ ਪੁੱਛ ਕੇ ਬੈਠਾ, ਗਲਤੀ ਕਰ ਲਈ।
ਮੇਰੇ ਭਰਾ ਦਾ ਵਿਆਹ ਹੈ, ਗੁਆਂਢੀਆਂ ਦਾ ਵਿਆਹ ਨਹੀਂ ਜਿੱਥੇ ਜਾਓ ਤੇ ਆ ਜਾਓ ਬਸ।
ਤੇ ਮੇਰਾ ਵੀ ਤਾਂ ਕੋਈ ਸਾਲਾ ਲੱਗਦਾ, ਉਹ ਭਰਾ ਵਿਆਹ ਆ ਤੇ ਭਰਾ ਦਾ ਵਿਆਹ ਉਹਦਾ ਆ, ਉਹਦਾ ਖਰਚਾ ਨਹੀਂ ਹੋਣਾ, ਮੇਰਾ ਦਿਵਾਲਾ ਨਿਕਲ ਜਾਣਾ ਵਿਆਹ ਤੇ। ਮੋਰੇ ਦੀਵਾਲੀ ਆਏ ਤੂੰ ਉਦੋਂ ਪਹਿਲਾਂ ਮੇਰਾ ਦਿਵਾਲਾ ਕੱਢ ਦੇਣਾ ਆ।
ਤੇ ਅੱਜ ਅਹ, ਵ- ਵੱਡੇ ਜਵਾਈ ਹੋ ਕੇ ਅੱਗੇ ਉਹ ਭੰਗੜੇ ਵੀ ਤਾਂ ਤੁਸੀਂ ਹੀ ਪਾਣੇ ਆ, ਆਕੜ ਵੀ ਤਾਂ ਤੁਸੀਂ ਹੀ ਦਿਖਾਣੀ ਹੈ, ਜਵਾਈ ਆਇਆ, ਜਵਾਈ ਆਇਆ। ਉੱਥੇ ਜਾ ਕੇ ਜਿਹੜੇ ਮੁਰਗੇ ਭਾਲਣੇ ਤੁਸੀਂ ਉਹ।
ਨਹੀਂ ਮੁਰਗੇ ਹੁਣ ਪੰਜਾਹ ਹਜ਼ਾਰ ਦੇ ਮੁਰਗੇ ਪੈਣਗੇ ਮੈਨੂੰ? ਦਾਲਾ ਪੰਜ ਸੌ ਰੁਪਏ ਦਾ ਮੁਰਗਾ ਨਹੀਂ ਮੁੱਕਦਾ, ਇੱਕ ਬੋਤਲ ਆ ਤੂੰ ਨਾ ਖੜਾਈ ਕਿੱਡੀ ਉਹ ਮੁਰਗੇ ਦੇ ਕਿਸਾਨ ਦੇ ਵੀ ਤੂੰ ਹਜੇ ਜਵਾਈ ਨੂੰ ਮੁੰਦੀ ਪਾਉਣੀ ਚੈਨੀ ਬਣੇ, ਬੰਦਾ ਕਵੇ ਵੀ ਕੰਬਲ ਦੇ ਕੇ ਸਾਰ ਦੇਣਾ। ਪੰਜ ਸੌ ਦਾ ਮੁਰਗਾ ਨਾ ਤੂੰ ਮੈਨੂੰ ਮੁਰਗੇ ਦਾ ਵੀ ਨਾ ਤਾਂ ਨਾ ਕਮਾਈ ਭਰਾਵਾ ਮੁਰਗਾ ਮੈਨੂੰ।
ਨਹੀਂ, ਐਡੀ ਸੋਹਣੀ ਸੁਨੱਖੀ ਕੁੜੀ ਦੇ ਦਿੱਤੀ ਤੁਸੀਂ, ਹਾਲੇ ਵੀ ਤੁਸੀਂ ਮੁੰਦਰੀਆਂ ਚੈਨੀਆਂ ਭਾਲਦੇ ਹੋ।
ਨਹੀਂ, ਸਾਨੂੰ ਕੀ ਗਾਲੋ ਲੱਗੀ ਆ? ਮੇਰੇ ਛਾਲੇ ਹੋਏ ਆ, ਮੈਂ ਸੁਨੱਖਾ ਨਹੀਂ? ਸੁਨੱਖਾ ਮੁੰਡਾ ਕਿ ਸੁਨੱਖੀ ਕੁੜੀ ਦਿੱਤੀ ਉਹਨਾਂ ਨੇ।
ਬਹੁਤ ਸੁਨੱਖਾ, ਬਹੁਤ ਸੁਨੱਖਾ ਜੰਮਿਆ ਤੇਰੀ ਮਾਂ ਨੇ ਤੈਨੂੰ। ਹਾਂ, ਦੇਣਾ ਹੈ ਦੇ ਦੇ, ਨਹੀਂ ਦੇਣਾ ਨਾ ਦੇ। ਮੈਂ ਚੱਲੀ ਆਂ ਆਪਣੇ ਪੇਕੇ ਨੂੰ, ਆਣਾ ਨਹੀਂ ਮੈਂ ਮੁੜ ਕੇ ਫਿਰ ਇੱਥੇ।
ਉਹ ਭਰਾਵਾ ਜੀਵਨ ਦਾ ਤੂੰ ਨਾ ਹੀ ਭਰਾਵਾ ਪਿੱਛਾ ਛੱਡ। ਮੈਂ ਤਾਂ ਪੁੱਛ ਕੇ ਗਲਤੀ ਕਰ ਲਈ। ਵਿਆਹ ਦਾ ਦਸ ਪੰਜਾਹ ਹਜ਼ਾਰ ਰੁਪਇਆ ਲੈ ਲਓ, ਕਮਾਲ ਹੀ ਹੋ ਗਈ ਆ। ਐਡੇ ਨੂੰ ਤਾਂ ਬੰਦਾ ਕਾਰੋਬਾਰ ਸ਼ੁਰੂ ਕਰ ਲੈਂਦਾ, ਪੰਜਾਹ ਬੰਦੇ ਤਿੰਨ ਮਹੀਨੇ ਰਾਸ਼ਨ ਚੱਲ ਪੈਂਦਾ। ਹੇ ਰੱਬਾ ਬਚਾਈ ਇਹਨਾਂ ਨੂੰ। ਧਾਨਿਆ ਜਨਾਨੀਆਂ, ਧਾਨਿਆ ਜਨਾਨੀਆਂ।